ਜਿਵੇਂ ਤੁਹਾਨੂੰ ਵੀ ਪਤਾ ਕਿ ਪੰਚਾਇਤੀ ਚੋਣਾਂ ਦਾ ਵਿਗਲ ਵੱਜਿਆ ਹੋਇਆ ਜਿਸ ਦੇ ਮੱਦੇਨਜ਼ਰ ਹਰ ਇੱਕ ਪਾਰਟੀ ਵੱਲੋਂ ਓਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ ਦੂਜੇ ਪਾਸੇ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਉੱਥੇ ਜੇਕਰ ਅਸੀਂ ਗੱਲ ਕਰੀਏ ਸੰਗਰੂਰ ਦੀ ਤਾਂ ਸੰਗਰੂਰ ਦੇ ਵਿੱਚ ਵਿਨਰਜੀਤ ਗੋਲਡੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਪੰਚਾਇਤੀ ਚੋਣਾਂ ਦੇ ਵਿੱਚ ਹੋ ਰਹੀ ਗੁੰਡਾਗਰਦੀ ਨੂੰ ਲੈ ਕੇ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਰਕਾਰ ਦੇ ਵਿੱਚ ਦੇਖਿਆ ਜਾ ਰਿਹਾ ਹੈ ਕੀ ਪੰਚਾਇਤੀ ਚੋਣਾਂ ਦੇ ਵਿੱਚ ਗੋਹੜੀ ਚੱਲਣ ਦੀਆਂ ਵਾਰਦਾ ਤਾਂ ਲਗਾਤਾਰ ਹੋਈਆਂ ਨੇ ਆਓ ਸੁਣੋ ਉਹਨਾਂ ਦੇ ਆਪਣੇ ਬੰਦੇ ਵੱਲੋਂ ਉਹਨਾਂ ਨੂੰ ਸ਼ਿਕਾਇਤ ਕੀਤੀ ਤੇ ਉੱਥੇ ਡੀਐਸਪੀ ਨੂੰ ਬੁਲਾਇਆ ਗਿਆ ਉੱਥੇ ਐਸਐਚਓ ਸਾਹਿਬ ਨੂੰ ਬੁਲਾਇਆ ਗਿਆ ਉਹਨਾਂ ਨੂੰ ਕਹਿ ਕੇ ਸਾਹਮਣੇ ਉਹਨਾਂ ਦੀ ਚੈਕਿੰਗ ਕਰਾਈ ਗਈ ਤੇ ਫਿਰ ਬੀਬਾ ਜੀ ਵੱਲੋਂ ਮੈਂ ਇਸ ਤੋਂ ਪਹਿਲਾਂ ਕਿ ਕੋਈ ਅਗਲੀ ਗੱਲ ਕਰਾਂ ਬੀਬਾ ਜੀ ਵੱਲੋਂ ਜਨਤਕ ਤੌਰ ਤੇ ਕਿਹਾ ਗਿਆ ਕਿ ਜੇ ਕੋਈ ਚੀਜ਼ ਇੱਥੋਂ ਨਹੀਂ ਮਿਲੂਗੀ ਇਹਦੇ 'ਚੋਂ ਕੋਈ ਗੱਲ ਨਹੀਂ ਹੋਊਗੀ ਤਾ ਮੈਂ ਜਨਤਕ ਤੌਰ ਤੇ ਮਾਫੀ ਮੰਗੂਗੀ ਮੈਂ ਉਹਦੀ ਵੀਡੀਓ ਇੱਕ ਵਾਰੀ ਜ਼ਰੂਰ ਦਿਖਾਉਣੀ ਚਾਹਣਾ ਤੁਹਾਨੂੰ ਤਾਂ ਕਿ ਤੁਸੀਂ ਇਸ ਚੀਜ਼ ਤੇ ਬੀਬਾ ਜੀ ਨੂੰ ਪੁੱਛ ਸਕੋ ਕਿ ਬੀਬਾ ਜੀ ਤੁਸੀਂ ਇਸ ਗੱਲ ਦਾ ਹੁਣ ਜਵਾਬ ਜ਼ਰੂਰ ਦੇ ਦਿਓ ਆ ਬੀਬਾ ਨਰੇਂਦਰ ਕੌਰ ਭਰਾ ਜਿਹੜੇ ਚੈਨਲ ਤੇ ਮੈਂ ਉਹ ਕਹਿੰਦਾ ਇਹ ਬਹੁਤ ਵੱਡਾ ਖਬਰ ਚੈਨਲ ਤੇ ਇਹ ਸ਼ਾਇਦ ਆਪਣੇ ਚੈਨਲ 'ਤੇ ਹਮਨੇ ਪਹਿਲਾਂ ਹੀ ਕਿਹਾ ਨਹੀਂ ਹੈ ਵੀ ਪਰ ਮੇਰੀ ਗੱਡੀ 'ਚ ਮੈਂ ਮੈਂ ਕੁਝ ਇਹ ਇਹ ਵੀਡੀਓ ਸਾਹਿਬ ਬੋਲ ਰਹੇ ਨੇ ਕਿ ਮੈਂ ਮੀਡੀਆ ਲੈਣੀ ਨਹੀਂ ਹੈ ਕੱਲ ਕੋਈ ਵੀ ਗੱਲ ਤੇਰੀਆਂ ਦੇ ਗਲਤ ਹੁੰਦੀਆਂ ਤਾਂ ਮੈਂ ਖਾਫੀ ਮੈਂ ਜੇ ਕੱਲੂ ਮੀਡੀਆ ਚ ਕੋਈ ਗੱਲ ਗਲਤ ਹੁੰਦੀ ਹੈ ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂਗੀ ਤੇ ਮੀਡੀਆ ਦੇ ਵਿੱਚ ਉਹਨਾਂ ਨੇ ਬੀਬਾ ਜੀ ਤੁਸੀਂ ਜੋ ਡਰਾਮੇ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਵਾਲੇ ਕਰਦੇ ਸੀ ਬੀਬਾ ਜੀ ਹੁਣ ਤੁਸੀਂ ਐਮਐਲਏ ਬਣ ਗਏ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਆ ਗਈ ਕਿਰਪਾ ਕਰਕੇ ਡਰਾਮੇ ਬੰਦ ਕਰ ਦੋ ਕਿ ਤੁਸੀਂ মিডিਆ ਨੂੰ ਲੈ ਕੇ ਗਏ ਫਿਰ ਮੈਂ ਉਹ ਲਾਈਵ ਵੀ ਕੱਲ ਦੇਖਿਆ ਉਹ মিডিਆ ਦੇ ਵਿੱਚ ਜਾ ਕੇ ਉੱਥੇ ਸਾਰੀ ਗੱਡੀ ਦੀ ਚੈਕਿੰਗ ਕਰਾਈ ਤੇ ਅਖੀਰ ਜਦੋਂ ਕੁਛ ਨਾ ਮਿਲਿਆ ਤੇ ਫਿਰ ਬੀਬਾ ਜੀ ਕਹਿੰਦੇ ਕੋਈ ਨਹੀਂ ਜੀ ਹੁਣ ਇਨਕੁਆਰੀ ਕਰ ਲਓ ਫਿਰ ਇਨਕੁਆਰੀ ਕਰ ਲਓ ਤੇ ਜੇ ਬੀਬਾ ਜੀ ਤੁਹਾਨੂੰ ਇਹਨੇ ਪੁਖਤਾ ਸਬੂਸੀ ਮੈਂ ਉਸਤੇ ਵੀ ਗੱਲ ਸੁਣੀ ਜਿਹੜਾ ਉਹ ਬੰਦਾ ਸੀ ਜਿਹਨੇ ਸ਼ਿਕਾਇਤ ਕਰਤਾ ਹੈ ਉਨੇ ਸ਼ਿਕਾਇਤ ਐਮਐਲਐਨ ਦਿੱਤੀ ਉਹਨੇ ਕਿਸੇ ਐਸਐਸਪੀ ਸਾਹਿਬ ਨੂੰ ਜਾਂ ਡੀਐਸਪੀ ਸਾਹਿਬ ਨੂੰ ਸ਼ਿਕਾਇਤ ਨਹੀਂ ਦਿੱਤੀ ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਅੱਜ ਪੰਜਾਬ ਦੇ ਵਿੱਚ ਲੱਖਾਂ ਕੰਪਲੇਂਟਸ ਜਿਹੜੀਆਂ ਨੇ ਉਹ ਪਈਆਂ ਨੇ ਜਿਹੜੀਆਂ ਦਫ਼ਤਰਾਂ ਦੇ ਵਿੱਚ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਦੂਜੇ ਪਾਸੇ ਅੱਜ ਇੱਕ ਸ਼ਿਕਾਇਤ ਮੈਂ ਪਹਿਲਾਂ ਇੱਥੇ ਫੇਰ ਉਹੀ ਮੁੱਦਾ ਜ਼ਿਕਰ ਕਰੂੰਗਾ ਕਿ ਨਦਾਮਪੁਰ ਦੇ ਵਿੱਚ ਵੀ ਜਿਹੜਾ ਧੱਕੇਸ਼ਾਹੀ ਹੋਈ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਲੋਕਾਂ ਨੇ ਨਹੀਂ ਹੋਣ ਦਿੱਤੀ ਉੱਥੇ ਵੀ ਇੱਕ ਤਰੀਕ ਨੂੰ ਕੰਪਲੇਂਟ ਹੋਈ ਬੇਨਤੀ ਦੀ ਤੇ 2 ਅਕਤੂਬਰ ਛੁੱਟੀ ਵਾਲੇ ਦਿਨ ਜਿਹੜਾ ਤਹਿਸੀਲਦਾਰ ਵੱਲੋਂ ਆਰਡਰ ਜਾਰੀ ਕੀਤੇ ਗਏ ਮੈਂਤੀ ਦੇ ਤੇ ਇਸ ਤੋਂ ਮੈਂ ਕਹਣਾ ਵੀ ਇਹ ਤਾਂ ਫਾਸ ਸਰਕਾਰ ਅਮਰੀਕਾ ਕੈਨੇਡਾ ਨੂੰ ਵੀ ਮਾਤ ਪਾ ਗਈ। ਭੇ ਇਨੀ ਤੇਜ਼ੀ ਐ ਤੇ ਅੱਜ ਵੀ ਜਿਹੜਾ ਸੋਹੀ ਸਾਹਿਬ ਨੂੰ ਉੱਥੋਂ ਘੇਰ ਕੇ ਲਿਆਂਦਾ ਕਹਿੰਦੇ ਜੀ ਉਹ ਇਕੱਲੇ ਗੱਡੀ ਚ ਲਾ ਕੇ ਗਏ ਕਿਹੜਾ ਜੁਰਮ ਆ ਜੀ ਮੈਂ ਇਕੱਲਾ ਗੱਡੀ ਚ ਲਾਉਣਾ ਫਿਰ ਕੋਈ ਜੁਰਮ ਕਰਦਾ। ਫਿਰ ਕਹਿੰਦੇ ਜੀ ਉਹ ਕਿਸੇ ਉਹਦੇ ਵਿੱਚ ਗਏ ਕੋਰਟ ਸਟੋਰ ਦੇ ਵਿੱਚ ਗਏ। ਹੁਣ ਭਾਈ ਕਿਸੇ ਦੇ ਕੋਰਟ ਬੀਬਾ ਜੀ ਤੁਸੀਂ ਰੋਜ਼ ਕਿਸੇ ਨਾ ਕਿਸੇ ਦੇ ਘਰਾਂ ਚ ਕਿਸੇ ਦੇ ਦਫ਼ਤਰਾਂ ਚ ਕਿਸੇ ਦੇ ਕੋਰਟ ਸਟੋਰ ਕਿਸੇ ਫੈਕਟਰੀਆਂ ਚ ਜਾਂਦੇ ਹੋ। ਪਰ ਕੀ ਉੱਥੇ ਜਾ ਕੇ ਤੁਸੀਂ ਆ ਇਲੈਕਸ਼ਨ 'ਚ ਵੀ ਜਾਣੋ ਕਿ ਉੱਥੇ ਤੁਸੀਂ ਵੀ ਪੈਸੇ ਲੈ ਕੇ ਆਉਨੇ ਜਿਹੜਾ ਉਹਨਾਂ ਨੂੰ ਕਹਿੰਦੇ ਕਿ ਪੈਸੇ ਲੈ ਕੇ ਆਏ ਹੋ ਇਹ ਸਵਾਲ ਹੈ ਮੈਂ ਇੱਥੇ ਇੱਕ ਸਵਾਲ ਹੋਰ ਕਰਨਾ ਚਾਹੁੰਦਾ ਮੈਂ ਸਾਰੇ ਅਫਸਰ ਸਹਿਬਾਨ ਨੂੰ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਨੇ 2022 'ਚ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ 40% ਰਿਸ਼ਵਤ ਹੈ 40 ਤੋਂ ਚਲੋ ਉਹਨੂੰ 20 ਤੇ ਲਿਆਇਆ ਸੀ ਕਹਿੰਦਾ 1 ਲੱਖ 70 ਹਜ਼ਾਰ ਕਰੋੜ ਦਾ ਬਜਟ ਹੈ 20% ਰਿਸ਼ਵਤ ਹੈ ਤਾਂ 34000 ਕਰੋੜ ਰੁਪਇਆ ਕਹਿੰਦਾ ਮੈਂ ਪੰਜਾਬ ਦਾ ਪਹਿਲੇ ਸਾਲ 'ਚ ਖਤਮ ਕਰ ਦੂੰਗਾ ਹਾਲ ਪਹਿਲੇ ਸਾਲ ਚ ਮੈਂ ਕਮਾ ਕੇ ਲਿਆਉਂਗਾ 34000 ਰੁਪਏ ਖਜ਼ਾਨਾ ਭਰ ਦੂੰਗਾ ਇਹਦਾ ਮਤਲਬ ਪੰਜਾਬ ਦੇ ਸਾਰੇ ਅਫਸਰ ਸਹਿਬਾਨ ਪ੍ਰੇਸ਼ਟ ਨੇ ਉਹਨਾਂ ਨੇ 2022 ਚ ਤੋਂ ਉਹਨੂੰ ਪ੍ਰੇਸ਼ਟ ਡਿਕਲੇਅਰ ਕਰਤਾ ਸੀ ਮੈਂ ਮੈਂ ਅਫਰਾਂ ਨੂੰ ਕਹਿਣਾ ਚਾਹਣਾ ਮੈਂ ਕਹਿੰਦਾ ਪੱਖ ਨਹੀਂ ਪੂਰਦਾ ਇੱਥੇ ਪਰ ਅਫਸਰ ਲੀਡਰ ਜਿਹੜੀ ਸਰਕਾਰ ਹੈ ਇੱਕ ਬਹੁਤ ਸੋਹਣੇ ਮਾਹੌਲ ਦੇ ਵਿੱਚ ਪੰਜਾਬ ਨੂੰ ਜੇ ਅੱਗੇ ਲੈ ਕੇ ਜਾਣਾ ਤਾਂ ਦੋਨਾਂ ਦੇ ਵਿੱਚ ਇੱਕ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ ਪਰ ਇੱਥੇ ਤਾਂ ਜਿੱਥੇ ਦਾ ਸ਼ੁਰੂ ਹੋਇਆ ਉਹਦੇ ਦੇ ਅਫਸਰ ਕਹਿੰਦੇ ਇਹ ਪ੍ਰੇਸ਼ਟ ਨੇ ਇਹ ਕਹਿੰਦੇ ਅਫਸਰ ਪ੍ਰੇਸ਼ਟ ਨੇ ਸੋ ਅੱਜ ਦੇ ਸਵਾਲ ਦੇ ਤੌਰ ਤੇ ਮੈਂ ਅੱਜ ਇੱਥੇ ਦੋ ਤਿੰਨ ਗੱਲਾਂ ਹੋਰ ਕਰਨੀਆਂ ਨੇ ਕਿ ਜੋ ਲੋਕਤੰਤਰ ਦਾ ਕਾਣ ਸੰਗਰੂਰ ਹਲਕੇ 'ਚ ਹੋ ਰਿਹਾ ਪੰਜਾਬ 'ਚ ਕਿਤੇ ਨਹੀਂ ਹੋਇਆ ਬੀਬਾ ਜੀ ਤੁਹਾਡਾ ਬਦਲਾ ਜਿਹੜਾ ਹੈ ਉਹ ਬੁੰਦ ਲੈ ਫਿਰਦਾ ਤੁਸੀਂ ਇਹ ਦੇਖੋ ਨਦਾਮਪੁਰ ਹੋਇਆ ਸੰਗਤਪੁਰੇ ਹੋਰ ਦੂਜੇ ਤੀਜੇ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਇਹ ਗੱਲ ਹੋਈ ਕਿ ਜਿਹੜੀ ਹੈ ਲੋਕਾਂ ਦੇ ਕਾਗਜ਼ ਰੱਦ ਕਰਾਉਣ ਦਾ ਲੋਕਾਂ ਨੂੰ ਤੱਕੇशाही ਨਾਲ ਬਲਾ ਕੇ ਵੀ ਇਹ ਸਰਬਸੰਮਤੀ ਕਰੋ ਸਰਬਸੰਮਤੀ ਨਹੀਂ ਤੱਕਾ ਸੰਮਤੀ ਚੱਲ ਪਈ ਆ ਇਦਰ ਕਰਾਚੋ ਦੇ ਵਿੱਚ ਉਹ ਕਹਿੰਦੇ ਵੀ ਤੁਸੀਂ ਜੀ ਜਿਹੜੀ ਸਰਬਸੰਮਤੀ ਹੋ ਗਈ ਸਰਬਸੰਮਤੀ ਨਹੀਂ ਹੋਈ ਤੁਸੀਂ ਇਹ ਕਹਿ ਸਕਦੇ ਸੀ ਜੇ ਉਹ ਬੰਦੇ ਕਾਗਜ਼ ਵਾਪਸ ਲੈਂਦੇ ਕਿ ਭਾਈ ਆਨ ਅਪੋਸਟ ਜਿੱਤਿਆ ਗਿਆ ਪਰ ਉੱਥੇ ਤਾਂ ਉਹ ਜਰਨੈਲ ਸਿੰਘ ਕੱਲ ਵੀ ਇਹ ਬਿਆਨ ਦੇ ਕੇ ਗਿਆ ਕਿ ਕੋਈ ਸਰਬਸੰਮਤੀ ਨਹੀਂ ਮੈਂ ਇਲੈਕਸ਼ਨ 'ਚ ਖੜਾ ਤੇ ਅੱਜ ਉਹ ਬੰਦਾ ਉਹ ਹੈ ਜਿਹੜਾ ਸਾਡੇ ਸੀਐਮ ਕਰਾਚੋ ਮੈਂ ਮੁੱਖ ਮੰਤਰੀ ਕਰਾਚੋ ਦਾ ਵੀ ਹੈ ਨਾ ਇੱਕ ਜਿਵੇਂ ਮਹਾਰਾਜਾ ਸਤੋਜ ਹੈ ਉਵੇਂ ਮੁੱਖ ਮੰਤਰੀ ਖਰਾਚੋਂ ਐ ਰਾਜਵੀਰ ਸਿੰਘ ਸੁਖੀ ਜੀ ਉਹਨਾਂ ਦੇ ਚਾਚਾ ਜੀ ਨੇ ਤੇ ਜਿਹੜਾ ਬੰਦਾ ਆਪਦੇ ਚਾਚੇ ਦੇ ਕਾਗਜ਼ ਰਿਜੈਕਟ ਕਰਾ ਸਕਦਾ ਧੱਕੇ ਨਾਲ ਤੇ ਇਦੂ ਵੱਤ ਤਾਂ ਫਿਰ ਕੁਝ ਗੱਲ ਰਹਿੰਦੀ ਨਹੀਂ ਤੇ ਦੂਜੇ ਪਾਸੇ ਸਾਡੀ ਬੀਬਾ ਜੀ ਜਿਹੜੇ ਨੇ ਉਹਨਾਂ ਨੇ ਆਪਦੇ ਭਾਈ ਸੌਰੇ ਚਾਚੇ ਸੌਰੇ ਦੇ ਕਾਗਜ਼ ਰਿਜੈਕਟ ਕਰਾਉਣ ਦੀ ਕੋਸ਼ਿਸ਼ ਕੀਤੀ ਉਹ ਵੀ ਰਾਤ ਮੈਂ ਉਹਦੇ ਤੇ ਵੀ ਗੱਲ ਕੀਤੀ ਸੋ ਜਿੱਥੇ ਰਿਸ਼ਤਿਆਂ ਦਾ ਘਾਣ ਹੁੰਦਾ ਉਥੇ ਲੋਕਤੰਤਰ ਦਾ ਵੀ ਘਾਣ ਹੋ ਰਿਹਾ ਉਥੇ ਨਾਲ ਹੀ ਕੱਲ ਜਿਹੜਾ ਡਰਾਮਾ ਕੀਤਾ ਗਿਆ ਕਿ ਅਸੀਂ ਤਾਂ ਜੀ ਜਿਹੜੀ ਐ ਅਸੀਂ ਤਾਂ ਸਾਫ਼ ਸੁਥਰਾ ਪ੍ਰਸ਼ਾਸਨ ਸਾਫ਼ ਸੁਥਰੀ ਗੱਲਬਾਤ ਕਰਨੀ ਚਾਹੁੰਦੇ ਆ ਅਸੀਂ ਤਾਂ ਦੇਖੋ ਜੀ ਉਹ ਸਾਰੇ ਚੈਨਲਾਂ ਤੇ ਚਲਵਾਤੀ ਵੀ ਬੀਬਾ ਨੇ ਗੱਡੀ ਘੇਰ ਕੇ ਜੀ ਤਲਾਸ਼ੀ ਲਈ ਇਹ ਡਰਾਮੇ ਆਪਾਂ ਬੰਦ ਕਰੀਏ ਜਿਹੜੀ ਗੱਲ ਜਿਹਨੋਂ ਨਾ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਸਾਡੀ ਹਾਰ ਤੈ ਹੈ ਪੰਚਾਇਤੀ ਚੋਣਾਂ ਦੇ ਵਿੱਚ ਉਹਨਾਂ ਤੋਂ ਬਖਲਾਹੜ ਦੇ ਵਿੱਚ ਆ ਕੇ ਅੱਜ ਜਿਹੜਾ ਇਹਨਾਂ ਨੇ ਇਹ ਜੇ ਕਦਮ ਚੱਕੇ ਤੇ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਨਾ ਕਿ ਬੀਬਾ ਜੀ ਕਿਰਪਾ ਕਰਕੇ ਤੁਸੀਂ ਉਹ ਲੋਕੋਂ ਜਿਹੜੇ ਚ ਮੁੱਖ ਮੰਤਰੀ ਤੁਹਾਡਾ ਉਹ ਹੈ ਜਿਹੜਾ ਕਹਿੰਦਾ ਸੀ ਮੈਂ ਸੱਥਾਂ ਚੋਂ ਸਰਕਾਰ ਚਲਾ ਦੂੰ ਮੈਂ ਜਿਹੜੀ ਹੈ ਪਾਰਦਰਸ਼ੀ ਢੰਗ ਨਾਲ ਇਲੈਕਸ਼ਨ ਕਰਵਾਉ ਤੇ ਅੱਜ ਪੰਜਾਬ ਦਾ ਕੋਈ ਕੋਨਾ ਪੰਜਾਬ ਦਾ ਕੋਈ ਇਹ ਜਿਹਾ ਏਰੀਆ ਨਹੀਂ ਜਿਹਦੇ ਵਿੱਚ ਅੱਜ ਗੋਲੀ ਨਹੀਂ ਚੱਲੀ ਜਿਦੇ ਵਿੱਚ ਪੇਪਰ ਰੱਦ ਨਹੀਂ ਹੋਏ ਜਿੱਥੇ ਡਾਂਗਾ ਸੂਟੇ ਨਹੀਂ ਚੱਲੇ ਅੱਜ ਭਵਾਨੇਗੜ ਦੇ ਵਿੱਚ ਵੀ ਧਰਨੇ ਮੁਜਾਰੇ ਹੋ ਰਹੇ ਨੇ ਅੱਜ ਸੰਗਰੂਰ ਦੇ ਵਿੱਚ ਵੀ ਧਰਨੇ ਮੁਜਾਰੇ ਹੋ ਰਹੇ ਨੇ ਤੇ ਹਜ਼ਾਰਾਂ ਲੋਕਾਂ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕਰਕੇ ਜਿਹੜਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਤੇ ਮੈਂ ਇੱਥੇ ਵੀ ਗੱਲ ਕਹਿਣੀ ਚਾਹਣਾ ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿਹਦੇ ਵਿੱਚ ਜਿਹੜਾ ਇਹ ਬੀਬਾ ਜੀ ਵੱਲੋਂ ਦਖਲਦਾਜ਼ੀ ਨਹੀਂ ਦਿੱਤੀ ਜਾਂਦੀ ਮੈਂ ਛੋਟੇ ਜਿਹੇ ਐਗਜ਼ਾਮਪਲ ਇੱਥੇ ਪਵਾਨੀਗਾ ਟਰੱਕ ਨਿਆਂ ਦੀ ਵੀ ਲਊਗਾ ਕਿ ਪਵਾਨੀਗਾ ਟਰੱਕ ਨਿਆਂ ਦੇ ਵਿੱਚ ਜਿਹੜੇ ਬੰਦੇ ਨੇ ਉਹਨਾਂ ਨਾਲ ਅੱਜ ਕਿਸੇ ਤੋਂ ਕਦੇ 16535 ਵਾਲਾ ਮਸਲਾ ਉੱਠ ਜਾਂਦਾ ਕਦੇ ਕਿਸੇ ਤੋਂ 2200 ਰੁਪਏ ਮਹੀਨੇ ਵਾਲਾ ਉੱਠ ਜਾਂਦਾ ਕਦੇ ਕਿਸੇ ਤੋਂ ਕੁਝ ਹੋ ਜਾਂਦਾ ਮੈਂ ਜਾਣਨਾ ਚਾਹੁੰਨਾ ਕਿ ਪ੍ਰਧਾਨ ਜਿਹੜੇ ਨੇ ਉਹ ਕਾਦੇ ਕਿਹੜੇ ਕੰਮ ਨੂੰ ਲਾਏ ਨੇ ਇਹ ਗਰੀਬ ਲੋਕਾਂ ਦਾ ਪੈਸਾ ਕਿੱਥੇ-ਕਿੱਥੇ ਜਾਂਦਾ ਹੈ ਇਹਦੀ ਵੀ ਇਨਕੁਆਰੀ ਜਿਹੜੀ ਆ ਸਮਾਂ ਪੈਂ ਤੇ ਕੀਤੀ ਜਾਊਗੀ ਤੇ ਮੈਂ ਚਾਹਨਾ ਕਿ ਜਿੱਥੇ ਆਮ ਆਦਮੀ ਪਾਰਟੀ ਸਰਕਾਰ ਦਾ ਸੁਨੇਹਾ ਸੀ ਕਿ ਜਿਹੜੇ ਵੀ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਵੇਗੀ ਉਸ ਨੂੰ ਨਾਮ ਦਿੱਤਾ ਜਾਵੇਗਾ ਦੂਜੇ ਪਾਸੇ ਭਾਇ ਚਰਕ ਸਾਂਝ ਵਰਕਰ ਆ ਰਹੇਗੇ ਜਿਸ ਦੇ ਮੱਦੇਨਜ਼ਰ ਕਈ ਪਿੰਡਾਂ ਦੇ ਵਿੱਚੋਂ ਆਵਾਜ਼ ਆਈ ਤੇ ਸਰਬਸੰਮਤੀ ਨਾਲ ਪੰਚਾਇਤ ਚੁਣੀਗੀ ਪਰ ਕਈ ਥਾਵਾਂ ਦੇ ਉੱਤੇ ਲੜਾਈ ਝਗੜੇ ਤੇ ਗੋਲੀ ਚੱਲਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਜਿਸ ਨੂੰ ਲੈ ਕੇ ਵਿਨਰਜੀਤ ਗੋਲਦੀ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ